ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਇੰਨਾ ਖੁਸ਼ ਨਹੀਂ ਹੋਇਆ ਮੈਂ ਨਾ ਬਾਈ ਸੁਖਵਿੰਦਰ ਸਿੰਘ ਪੀਪੀ ਆ ਮੈਨੂੰ ਹੁਣ ਕਿੰਨੇ ਨੇ ਦੱਸਿਆ ਭਰਾ ਦਾ ਫੋਨ ਆਇਆ ਸੀ ਉਹਨੇ ਜਿਹੜਾ ਜੱਟ ਨੇ ਸਵਾਦ ਲਿਆ ਤਾਂ ਆਪਣਾ ਸੁਖਵਿੰਦਰ ਸਿੰਘ ਪੀਪੀ ਵਾਕੇ ਯਾਰ ਪਤਾ ਲੱਗ ਗਿਆ ਬਾਈ ਬਈ ਤੂੰ ਅਸਲੀ ਜੱਟ ਐ ਉਹ ਇੰਨਾ ਚਾਹਵਲਿਆ ਹੋਇਆ ਤੀ ਨਾ ਆਹ ਕਿਹੜਾ ਡਾਕਟਰ ਗੁਰਿੰਦਰ ਰੰਗਰੇਟਾ ਤਾਂ ਉਹ ਹੈ ਨਹੀਂ ਰੰਗਰੇਟਾ ਤਾਂ ਬਹੁਤ ਵੱਡੇ ਮੱਦੇ ਵੀ ਸਿੱਖਾਂ ਨੂੰ ਕਿਹਾ ਜਾਂਦਾ ਜੱਥੇਦਾਰਾਂ ਨੂੰ ਤੇ ਇੰਨਾ ਕੁੱਤਾ ਹਰਾਉਂਦਾ ਉਹ ਪਹਿਲਾਂ ਜੱਟਾਂ ਦੇ ਧੀਆਂ ਪੜਾ ਮਰੇ ਮਾੜਾ ਬੋਲੇ ਆ ਤੇ ਉੱਥੇ ਇਕੱਠ ਹੋਇਆ ਚਾਹਨ ਉਹ ਪੁਲਿਸ ਨੇ ਠੰਡੇ ਵਾਸਤੇ ਪਾਤੀ ਦਮ ਇਹਦਾ ਹੁਣ ਮੂੰਹ ਪੈ ਗਿਆ ਤੇ ਇਹਦੇ ਮੂੰਹ ਨੂੰ ਖੂਨ ਲੱਗ ਗਿਆ ਸੀ ਇਹ ਭਾਵੇਂ ਸਿੱਧੂ ਬਾਰੇ ਆਹ ਡਾਕਟਰ ਸਗਵਿੰਦਰ ਸਿੰਘ ਪੀਪੀ ਨੂੰ ਜਿਹੜੇ ਇਹਨੂੰ ਲਿਖੀ ਜਾਂਦੇ ਨੇ ਜੈ ਭੀਮ ਜੈ ਭਾਰਤ ਡਾਕਟਰ ਗੁਰਿੰਦਰ ਰੰਗਰੇਟਾ ਜਿੰਦਾਬਾਦ ਮੈਂ ਤੁਹਾਨੂੰ ਪੁੱਛਦਾ ਬਾਈ ਅਸੀਂ ਸਾਰਾ ਸਤਿਕਾਰ ਕਰਦੇ ਆ ਕਿਸੇ ਦੀ ਸੁਖਵਿੰਦਰ ਸਿੰਘ ਪੀਪੀ ਨੂੰ ਕਹਿੰਦਾ ਕਹਿੰਦਾ ਤੇਰੀ ਧੀ ਦਾ ਖਸਮ ਭਾਨਾ ਸਿੱਧੂ ਉਹ ਤੇ ਪਰਚਾ ਪੈ ਰਿਆ ਕਹਿੰਦਾ ਹੋਰ ਬਾਈ ਤੁਸੀਂ ਸੋਚੋ ਤੁਹਾਡੀ ਧੀ ਭੈਣ ਨੂੰ ਤੁਹਾਡੇ ਜਾਤ ਦੇ ਤੁਹਾਡੇ ਕਿਸੇ ਵੀ ਧਰਮ ਦੇ ਕਿਸੇ ਜਾਤ ਦੇ ਨੂੰ ਕੋਈ ਬੰਦਾ ਤੁਹਾਡੀ ਧੀ ਭੈਣ ਬਾਰੇ ਕਹੇ ਕੀ ਮਹਿਸੂਸ ਹੋਊਗਾ ਸੁਖਵਿੰਦਰ ਸਿੰਘ ਪੀਪੀ ਸਵਾਦ ਲਿਆਤਾ ਤੈਨੂੰ ਐਂਡ ਕਰਤਾ ਬੰਦਾ ਅੱਜ ਉਹਦੀ ਅਰੈਸਟ ਹੋਏਗੀ 153 ਇਹਦਾ ਪਰਚਾ ਉਹਦੇ ਕਰ ਦਿੱਤਾ ਤੇ ਸਵੇਰੇ ਉਹਨੂੰ ਪੇਸ਼ ਕਰਨਗੇ ਤੇ ਬਾਕੀ ਆ ਹੁਣ ਇੱਕ ਤੀਸਰਾ ਪਰਚਾ ਭਾਵੇਂ ਸਿੱਧੂ ਤੇ ਹੋਰ ਕਰਤਾ ਇਹ ਤਾਂ ਬਈ ਹੋਣਾ ਹੀ ਆ ਇਹ ਤਾਂ ਤੁਸੀਂ ਮੈਂ ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਇੱਕ ਗੱਲ ਦੱਸਦਾ ਜਿਹੜੇ ਬੰਦੇ ਜੀ ਅੱਜ ਦੇ ਟਾਈਮ ਤੇ ਚੜ੍ਹਾਈ ਆ ਉਹ ਬੰਦੇ ਨੂੰ ਸਰਕਾਰ ਤੰਗ ਤਰੂਗੇ ਕਰੋਗੀ ਉਹ ਵੀ ਸਮਾਜ ਸੇਵਾ ਦੇ ਕੰਮਾਂ ਦੀ ਜੀ ਜੜਾਈ ਆ ਜਿਹੜਾ ਵੀ ਬੰਦਾ ਅਸੀਂ ਚਲੋ ਲੀਡਰ ਸਾਰੇ ਆਪਣੇ ਕੋਲ ਆਉਂਦੇ ਨੇ ਅनाथ ਆਸ਼ਰਮ ਚਲਾਉਨੇ ਆ ਪਰ ਭਗਵਾਨ ਤੁਮਾਨ ਨੇ ਸਾਰਿਆਂ ਨਾਲੋਂ ਵੱਧ ਤੰਗ ਉਸ ਇਨਸਾਨ ਨੂੰ ਜਾਦੇ ਕੀਤਾ ਜਿਹੜਾ ਉਹਦਾ ਕਿਸੇ ਸਮੇਂ ਮਿੱਤਰ ਰਿਹਾ ਹੁੰਦਾ ਤੇ ਜਿਹੜਾ ਉਸ ਬੰਦੇ ਦਾ ਜਿਹਨੇ ਕਿਸੇ ਸਮੇਂ ਉਸ ਦੀ ਸਪੋਰਟ ਕੀਤੀ ਹੁੰਦੀ ਹੈ ਭਗਵਾਨ ਤੁਮਾਨ ਦੀ ਖੈਰ ਆਇਦਾ ਅੜੀ ਰਿਆ ਸਪੋਰਟ ਕੀਤੀ ਉਹਨੂੰ ਦੇਖੋ ਕਿੰਨਾ ਤੰਗ ਕਰਦਾ ਰਿਆ ਤੇ ਭਾਨਾ ਇਹ ਦਾੜੀ ਰਿਹਾ ਉਹਨੂੰ ਦੇਖ ਲਓ ਤੇ ਆਪਣਾ ਅਸੀਂ ਇਹਨੇ ਐਮਪੀ ਸੰਗਰੂਰ ਵੇਲੇ ਇੰਨੀ ਸਪੋਰਟ ਕਰੀ ਆਪਣਾ 20 ਲੱਖ ਖੇਡਾਂ ਤੇ ਲਾ ਕੇ ਇਹਨੂੰ ਛੱਦਿਆ 40 ਮਿੰਟ ਮੈਕ ਦਿੱਤਾ ਤੇ ਆਪਣਾ ਉਸ ਤੋਂ ਬਾਅਦ ਮੇਰੇ ਤੇ ਦੇਖ ਲਓ ਝੂਠਾ ਪਰਚਾ ਕਿਉਂਕਿ ਮੈਨੂੰ ਇਹਨਾਂ ਦਾ ਪਤਾ ਸੀ ਮੇਰੇ ਤੇ ਇਹਨਾਂ ਨੇ ਝੂਠੇ ਦੰਗਾ ਫਸਾਦ ਮਾਰੂ ਹਥਿਆਰ 153 153 ਵੀ ਸਾਰੇ ਲਾ ਕੇ ਝੂਠੀਆਂ ਸਾਨੂੰ ਜੇਰ ਭੇਜਤਾ ਪਿੱਛੋਂ ਪੁਲਿਸ ਨੇ ਲੁੱਟ ਕਰ ਲਈ ਸਾਰੇ ਆਸ਼ਰਮ ਚੋਂ ਪੈਸੇ ਲੁੱਟ ਲਏ ਕੈਮਰੇ ਪੱਟ ਕੇ ਲੈ ਗਏ ਪੁਲਿਸ ਕੈਮਰੇ ਪੱਟਣ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਯਾਰ ਕੈਮਰੇ ਕਿਹੜੇ ਫਿਰ ਤਲਾਸ਼ੀ ਸਾਰੇ ਕਿਤੇ ਲਈ ਕਿਹੜਾ ਸਰਚ ਵਾਰੰਟ ਸੀ ਕਿਹੜਾ ਪੰਜਾਬ ਦੰਗਾ ਕੀਤਾ ਸੀ ਜਿਹੜਾ ਕਿੱਡੇ ਘੱਤਵਾਦੀ ਆ ਫਿਰ ਬਾਈ ਕੈਮਰੇ ਪੱਟ ਕੇ ਸਾਡੀਆਂ ਤਿੰਨ ਘੋੜੀਆਂ ਨੂੰ ਜ਼ਹਿਰ ਖੋਈ ਸੋਚ ਸਕਦਾ ਕੋਈ ਇਹ ਬੰਦਾ ਭਗਵਾਨਤਮਨ ਮੰਨਦਾ ਬੇਈਮਾਨ ਆ ਅਕਾਰਪੁਰਖੇ ਕਰੇ ਇਹਨੂੰ ਸਹੀ ਸਲਾਮਤ ਪੁੱਤ ਜਤੀ ਮਹਾਰਾਜ ਜੀ ਬਸ਼ੇ ਦੀ ਮਨ ਦੀ ਮਰਾਦ ਪੂਰੀ ਕਰ ਦੇਣ ਭਗਵਾਨ ਤੁਮਾਰ ਦੇ ਮਨ ਦੀ ਮਰਾਦ ਪੂਰੀ ਕਰਨ ਜੇ ਉਹ ਪੁੱਤ ਚਾਹੁੰਦੇ ਨੇ ਉਹਨਾਂ ਨੂੰ ਪੁੱਤ ਦੇਣ ਜੇ ਉਹ ਧੀ ਦੇਣ ਉਹਨਾਂ ਨੂੰ ਧੀ ਦੇਣ ਤੇ ਪੂਰੇ ਤੰਦਰੁਸਤ ਦੇਣ ਉਹ ਵੱਡੇ ਹੋਵੇ ਵੱਡੇ ਹੋ ਕੇ ਆਪਣੇ ਪਿਓ ਦੇ ਕਾਰਨਾਮੇ ਸੁਣੇ ਤੇ ਫੇਰ ਭਗਵਾਨ ਤੁਮਾਰ ਨੂੰ ਪਤਾ ਲੱਗੂਗਾ ਵੀ ਉਹ ਹੱਤਾ ਹੋਇਆ ਕਿ ਅਮਰਤਪਾਲ ਦੇ ਵਿਆਹ ਨੂੰ ਠੀਕ ਹੈ ਵਿਆਹ ਤੇਰਾ ਵੀ ਹੋਇਆ ਤੁਸੀਂ ਦੇਖ ਲਓ ਕਿੰਨੀ ਖੁਸ਼ੀ ਨਾਲ ਦੱਸ ਰਹੇ ਉਹ ਵੀ ਸਾਡੇ ਘਰੇ ਖੁਸ਼ਖਬਰੀ ਆਉਣੀ ਆ। ਉਹ ਬੰਦਾ ਹਫਤੇ ਤੋਂ ਬਾਅਦ ਤੁਸੀਂ ਉਹਤੇ ਯਾਰ ਕਿਹੜੀ ਕਾਰਵਾਈ ਬਣਦੀ ਸੀ? ਅੰਮਰਤਪਾਲ ਦੇ ਕੀ ਤੋਪ ਫੜੀ ਆ ਕੀ ਨਜਾਇਜ਼ ਸਾਲਟਾਂ ਫੜੀਆਂ ਨੇ ਕੀ ਬੰਬ ਫੜੇ ਨੇ ਉਹ ਬੰਦੇ ਤੇ ਜੇ ਕੋਈ ਧਾਰਾ ਬਣਦੀ ਸੀ ਤਾਂ ਬਣਦੀ ਸੀ ਕੇਵਲ ਉਹ ਜਿਹੜਾ ਕਿਥੇ ਹੋਇਆ ਸੀ ਇਨਸੀਡੈਂਟ ਅਜਨਾਲ ਇਸ ਤੋਂ ਅਜਨਾਲ ਆਇਆ ਕਾਂਡ ਦੇ ਉਹਦੇ ਵਿੱਚ ਵੱਧ ਤੋਂ ਵੱਧ 455 ਵਰਤਮਾਨ 153 ਹੈ ਵਰਤਮਾਨ 307 ਇਤੋਂ ਵੱਧ ਤਾਂ ਕੋਈ ਧਾਰਾ ਨਹੀਂ ਬਣਦੀ ਉਹ ਪ੍ਰਧਾਨ ਮੰਤਰੀ ਬਾਜੇ ਕੇ ਉਹ ਵਿਚਾਰਾ ਸਿਧਰਾਜਾ ਬੰਦਾ ਹੈ ਉਸ ਬੰਦੇ ਤੋਂ ਅਮਰਿਤ ਸ਼ਾਹ ਤੇ ਮੋਦੀ ਨੂੰ ਖਤਰਾ ਹੈ ਕਿਦਦਰ ਇਹਦਾ ਅੰਨੀ ਪੀਂਦੀ ਹੈ ਤੇ ਕੁੱਤੇ ਚੱਟਦੇ ਨੇ ਭਗਵਾਨਤਮਾਨ ਦੇ ਸੱਚੇ ਪਾਸ਼ਾ ਮਨ ਦੀ ਮਰਜ਼ੀ ਪੂਰੀ ਕਰਦੇ ਜੀ ਤੁਹਾਨੂੰ ਧੀਰਪਤ ਦਵੇ ਤੇ ਸਹੀ ਸਲਾਮਤ ਦਵੇ ਵੱਡਾ ਹੋ ਕੇ ਜਿਵੇਂ ਨਮੋਸ਼ੀਓ ਨੂੰ ਚੱਲਨੀ ਪੈਣੀ ਆ ਨਾ ਉਹ ਭਗਵਾਨਤਮਾਨ ਤੈਨੂੰ ਯਾਦ ਆਊਗੀ ਮੰਜੇ ਤੇ ਪਏ ਨੂੰ ਗੱਲ ਵੀ ਤੋ ਕਿਵੇਂ ਲੋਕਾਂ ਨੇ ਨਜਾਇਜ਼ ਹੁਣ ਆਪਾਂ ਇੰਨਾ ਕੁ ਬੋਲੇ ਆ ਆਪਣੇ ਤੇ ਪਰਚਾ ਤੇ ਬਾਕੀ ਇਹ ਹੀ ਆ ਵੀ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਲੋਕ ਭਈ ਇਹ ਕਹਿੰਦੇ ਨੇ ਇਹ ਬੰਦਾ ਰਾਜਨੀਤੀ ਕਰ ਰਿਹਾ ਹੈ ਐਂ ਕਰ ਰਿਹਾ ਭਈ ਕਰੇ ਰਾਜਨੀਤੀ ਅਗਲਾ ਕਿਉਂ ਨਾ ਕਰੇ ਯਾਰ ਹੁਣ ਮੰਨ ਲਓ ਮੇਰੇ ਦੀ ਲਾ ਲਓ ਯਾਨ ਮੈਨੂੰ ਕਿਉਂ ਨਹੀਂ ਹੱਕ ਰਾਜਨੀਤੀ ਕਰਨ ਦਾ ਭਈ ਕਿਉਂ ਨਹੀਂ ਕਰਾਂਗੇ ਅਸੀਂ ਸਾਡੇ ਗੁਰੂ ਦਾ ਸਿਧਾਂਤ ਹੈ ਮੀਰੀ ਤੇ ਪੀਰੀ ਦਾ ਅਸੀਂ ਕਿਉਂ ਨਹੀਂ ਕਰਾਂਗੇ ਵੋਟਾਂ ਦੀ ਗੱਲ ਅਸੀਂ ਖੜਾਗੇ ਵੀ ਅਸੀਂ ਲੜਾਂਗੇ ਵੀ ਵੱਖਰੀ ਗੱਲ ਹੈ ਵੀ ਮੇਰਾ ਤਾਂ ਸਾਲਾ ਸਭ ਤੋਂ ਮਿੰਨ ਤਾਂ ਔਖਾ ਕੰਮ ਹੀ ਵੋਟਾਂ ਦੇ ਖੜਾ ਹੋਣਾ ਲੱਗਦਾ ਪਰ ਜੇ ਕੋਈ ਕਹਿੰਦਾ ਹੁੰਦਾ ਵੀ ਰਾਜਨੀਤੀ ਕਰਦੇ ਨੇ ਕਿ ਹਾਂ ਯਾਰ ਕਰਦੇ ਆ ਰਾਜਨੀਤੀ ਹੁਣ ਦੀਪ ਸਿੱਧੂ ਨੂੰ ਕਹਿੰਦੇ ਨੇ ਉਹ ਰਾਜਨੀਤੀ ਲਈ ਉਹ ਕਰ ਰਿਹਾ ਸੀ ਹਾਂ ਯਾਰ ਅਗਲਾ ਕਰ ਰਿਹਾ ਸੀ ਰਾਜਨੀਤੀ ਲਈ ਕੋਈ ਮਾੜੀ ਗੱਲ ਕੋਈ ਰਾਜਨੀਤੀ ਲਈ ਗੱਲ ਕਰਨੀ ਕੋਈ ਮਾੜੀ ਗੱਲ ਸਾਡੇ ਗੁਰੂ ਦਾ ਸਿਧਾਂਤ ਅਮੀਰੀ ਤੇ ਪੀੜੀ ਦਾ ਸਾਨੂੰ ਧਰਮ ਤੇ ਸਿਆਸਤ ਦੋਨੇ ਆਪਣੇ ਹੱਥ ਚ ਲੈ ਕੇ ਚੱਲਣੀਆਂ ਪੈਣੀਆਂ ਇਸ ਕਰਕੇ ਭਗਵੰਤ ਮਾਨ ਹਾਂ ਸਿਆਸਤ ਕਰੋ ਉਹ ਸਿਆਸਤ ਕਰੋ ਜਿਹਦੇ ਵਿੱਚ ਤੁਹਾਡਾ ਮੁੱਖ ਹਰਮੰਦਰ ਸਾਹਿਬ ਵਾਲ ਨੂੰ ਜਿਹਦੇ ਵਿੱਚ ਤੁਹਾਡੀ ਪਿੱਠ ਦਿੱਲੀ ਵਾਲ ਨੂੰ ਜਿਹਦੇ ਵਿੱਚ ਮਹਾਰਾਜਾ ਨਜੀਤ ਸਿੰਘ ਵਰਗਾ ਮਹਾਰਾਜਾ ਹਰਮੰਦਰ ਸਾਹਿਬ ਕਿੰਨੇ ਨੂੰ ਮੁੱਖ ਪਿੱਠ ਦਿੱਲੀ ਵਾਲ ਨੂੰ ਆ ਭਗਵੰਤ ਮਾਨ ਵਰਗੇ ਤਾਂ ਇੱਥੇ ਲੱਖਾਂ ਹੀ ਆਉਣਗੇ ਲੱਖਾਂ ਹੀ ਜਾਣਗੇ ਰਾਜ ਹੋਵੇ ਤਾਂ ਤੁਹਾਡਾ ਸਿੱਖੋ ਥੋੜਾ ਹੱਲੀ ਖਾਸਾ ਰਾਜ ਤੋਂ ਬਿਨਾ ਖਾਲਸਾਣ ਚਾਹੇ ਨਾ ਬਣੇ ਜਿੰਨਾ ਚਿਰ ਤੁਹਾਡੇ ਨਾ ਸਾਰਾ ਸਿਸਟਮ ਖਾਸਾ ਰਾਜ ਦੇ ਕਨਸੈਪਟ ਨੂੰ ਨਹੀਂ ਸਮਝਦੇ ਉਸ ਅਨੁਸਾਰ ਨਹੀਂ ਤੁਸੀਂ ਰਾਜ ਚਲਾਉਂਦੇ ਉਹਨਾਂ ਚਿਰ ਤੁਹਾਡਾ ਛਟਕਾਰਾ ਨਹੀਂ ਤੁਸੀਂ ਕੁੱਟ ਵੀ ਖਾਣੀਆ ਪਰਚੇ ਵੀ ਕਰਾਉਣੇ ਨੇ ਤੁਸੀਂ ਨੇ ਆਪ ਦੀ ਚਾਰੇ ਪਾਸਿਓਂ ਕਾਟਾ ਖਾਣਾ ਲੋਕੋ ਇਹ ਇਹੀ ਦੀ ਸਰਕਾਰ ਆਵਾਜ਼ ਵੀ ਪਾਰਟੀ